ਤਾਂ ਲੁਧਿਆਣਾ ਦੇ ਡਿਪਟੀ ਮੇਅਰ ਅਤੇ ਵਾਰਡ ਨੰਬਰ 40 ਦੇ ਕੌਂਸਲਰ ਪ੍ਰਿੰਸ ਜੋਹਰ ਦੇ ਇਲਾਕੇ ਦੇ ਵਿੱਚ ਉਹਨਾਂ ਦੇ ਗੁੰਮਸ਼ੁਦਾ ਹੋਣ ਦੇ ਪੋਸਟਰ ਲੱਗੇ ਦਿਖਾਈ ਦੇ ਰਹੇ ਨੇ। ਜਦ ਇਸ ਸੰਬੰਧੀ ਸਾਡੀ ਟੀਮ ਡਿਪਟੀ ਮੇਅਰ ਦੇ ਦਫ਼ਤਰ ਗੱਲਬਾਤ ਕਰਨ ਦੇ ਲਈ ਗਈ ਤਾਂ ਡਿਪਟੀ ਮੇਅਰ ਆਪਣੇ ਦਫ਼ਤਰ ਦੇ ਵਿੱਚ ਮੌਜੂਦ ਸੀ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਮੈਂ ਇੱਕ ਗਰੀਬ ਘਰ ਦੇ ਵਿੱਚੋਂ ਉੱਠਿਆ, ਮਿਹਨਤ ਕਰਕੇ ਅੱਜ ਇਸ ਮੁਕਾਮ ਤੱਕ ਪਹੁੰਚਿਆ। ਅਜਿਹੀ ਚੀਜ਼ਾਂ ਜੋ ਵਿਰੋਧੀਆਂ ਨੂੰ ਹਜ਼ਮ ਨਹੀਂ ਹੋ ਰਹੀਆਂ ਨੇ, ਇਸ ਕਰਕੇ ਚੋਣਾਂ ਦੇ ਨੇੜੇ ਵਿਰੋਧੀਆਂ ਦੇ ਵੱਲੋਂ ਇਹੋ ਜਿਹੇ ਕੰਮ ਕੀਤੇ ਜਾ ਰਹੇ ਨੇ, ਪਰ ਇਹੋ ਜਿਹੇ ਕੰਮਾਂ ਦੇ ਨਾਲ ਜਨਤਾ ਦੇ ਉੱਪਰ ਕੋਈ ਅਸਰ ਨਹੀਂ ਪੈਣ ਵਾਲਾ। ਸਮਰਾਲਾ ਤੋਂ ਪਰਮਿੰਦਰ ਵਰਮਾ ਦੀ ਰਿਪੋਰਟ।
ਬਣਾਤਾ। ਕਈਆਂ ਤੋਂ ਇਹ ਚੀਜ਼ ਜਰ ਨਹੀਂ ਹੁੰਦੀ ਵੀ ਇੱਕ ਆਮ ਘਰ ਦਾ ਲੜਕਾ ਐਡੀ ਵੱਡੀ ਪੋਸਟ ਤੇ ਕਿੱਦਾਂ ਬਹਿ ਗਿਆ। ਦੇਖੋ, ਮੇਰਾ ਰਾਜਨੀਤੀ ਕੈਰੀਅਰ ਮੇਰਾ 2012 ਤੋਂ ਸ਼ੁਰੂ ਹੋਇਆ। ਮੈਂ 2012 ਤੋਂ ਕੰਮ ਕਰਦਾ ਆ ਰਿਹਾ। ਵਾਰਡ ਨੰਬਰ 40 'ਚ ਮੈਂ 963 ਵੋਟਾਂ ਦੀ ਲੀਡ ਨਾਲ ਜਿੱਤਿਆ। ਮੈਂ ਕੋਈ 10, 20, ਕੋਈ 50, 100 ਵੋਟ ਤੇ ਨਹੀਂ ਜਿੱਤਿਆ, ਮੈਂ 963 ਵੋਟਾਂ ਤੇ ਜਿੱਤਿਆ ਵਾਂ। ਜੇ ਮੈਂ ਲੋਕਾਂ ਦੇ ਕੰਮ ਕੀਤੇ ਸੀ ਤਾਂ ਲੋਕਾਂ ਨੇ ਮੈਨੂੰ ਵੋਟ ਪਾਈ। ਹੁਣ ਫਰਕ ਇੰਨਾ ਵਾ, ਹੁਣ ਅੱਜ ਦੀ ਡੇਟ 'ਚ ਦੇਖੋ, ਮੈਂ ਤੁਹਾਨੂੰ ਅੱਜ ਕਰੰਟ ਦੱਸ ਰਿਹਾ, 2 ਕਰੋੜ ਦੇ ਕੰਮ ਦੇ ਵਰਕ ਆਰਡਰ ਆ ਮੇਰੇ ਕੋਲ, ਮੇਰੇ ਵਾਰਡ ਦੇ, ਜਿਹਦੇ ਮੈਂ ਇੱਕ ਅੱਧੇ ਦਿਨ 'ਚ ਅਸੀਂ ਮਹੂਰਤ ਕਰਕੇ ਕੰਮ ਸ਼ੁਰੂ ਕਰਨ ਜਾ ਰਹੇ ਹਾਂ। ਤੇ 8 ਕਰੋੜ ਦੇ ਵਰਕ ਆਰਡਰ ਜਿਹੜੇ ਹਫਤਾ, 10 ਦਿਨ, 20 ਦਿਨ ਦੇ ਵਿੱਚ ਉਹ ਟੈਕਨੀਕਲ ਪ੍ਰੋਸੈਸ ਹੁੰਦੇ ਟੈਂਡਰ ਦੇ, ਉਸ ਤੋਂ ਬਾਅਦ 8 ਕਰੋੜ ਦੇ ਕੰਮ ਮੈਂ ਹੋਰ ਕਰਨ ਜਾ ਰਿਹਾ ਵਾਰਡ ਦੇ। ਠੀਕ ਹੈ ਜੀ, ਮੇਰੇ ਵਾਰਡ ਦੇ ਵਿੱਚ ਤੁਸੀਂ ਜਾ ਕੇ, ਮੈਂ ਤੁਹਾਨੂੰ ਸਾਰਿਆਂ ਨੂੰ ਕਹਿ ਰਿਹਾ, ਤੁਸੀਂ ਮੀਡੀਆ ਵਾਲੇ ਹੋ, ਮੇਰੇ ਵਾਰਡ ਦੇ ਵਿੱਚ ਕੁਆਲਿਟੀ ਚੌਂਕ ਦੇ ਵਿੱਚ ਸਰਕਾਰੀ ਸਕੂਲ ਦੀ ਇੱਕ ਬਿਲਡਿੰਗ ਸੀ। ਉਹ ਸਕੂਲ ਦੀ ਬਿਲਡਿੰਗ ਅੱਜ ਵੀ ਖੜੀ ਆ, ਜਾ ਕੇ ਦੇਖੋ। ਮੈਂ ਸਾਰੀ ਪਬਲਿਕ ਨੂੰ ਕਹਿ ਰਿਹਾ, ਜਾਓ ਉੱਥੇ ਜਾ ਕੇ ਦੇਖੋ। 70 ਸਾਲ ਪਹਿਲਾਂ ਦੀ ਮੈਨੂੰ ਐਂਟਰੀ ਮਿਲੀ। ਜਦੋਂ ਮੈਂ ਪਤਾ ਕਰਾਇਆ ਉੱਥੋਂ ਵੀ ਸਕੂਲ ਕਦੋਂ ਬਣਿਆ, ਤਾਂ ਮੈਨੂੰ ਸਕੂਲ ਟੀਚਰ ਨੇ ਦੱਸਿਆ ਵੀ ਸਰ, ਲਾਸਟ ਐਂਟਰੀ ਅਸੀਂ ਚੈੱਕ ਕੀਤੀ, 70 ਸਾਲ ਪੁਰਾਣੀ ਆ। ਉਹ ਦੋ ਮੰਜ਼ਲੀ ਸਕੂਲ ਬਣਿਆ ਸੀ, ਠੀਕ ਹੈ ਜੀ। ਉਹਦੇ ਵਿੱਚ ਸਕੂਲ ਦੇ ਹਾਲਾਤ ਇੰਨੇ ਮਾੜੇ ਸੀ ਵੀ ਉਹ ਬਿਲਡਿੰਗ ਗਿਰ ਸਕਦੀ ਸੀ। ਮੈਂ ਆਪਣੇ ਵੱਲੋਂ ਲੈਟਰ ਲਿਖਿਆ ਡੀਸੀ ਸਾਹਿਬ ਨੂੰ, ਡੀਓ ਮੈਡਮ ਨੂੰ। ਸਾਰਾ ਸਕੂਲ ਬੱਚਿਆਂ ਦੇ ਜਦੋਂ ਮੈਂ ਚਿਹਰਾ ਦੇਖਿਆ ਨਾ ਜੀ, ਮੈਨੂੰ ਐਂ ਲੱਗਿਆ ਵੀ ਸਾਰਾ ਕੰਮ ਇੱਕ ਸਾਈਡ, ਸਕੂਲ ਦਾ ਕੰਮ ਇੱਕ ਸਾਈਡ। ਜਿਹੜੇ 8 ਕਰੋੜ ਦੇ ਮੈਂ ਤੁਹਾਨੂੰ ਕੰਮ ਦੱਸ ਰਿਹਾ, ਡਿਵੈਲਪਮੈਂਟ ਦੇ ਕੰਮ ਨੇ, ਤੇ ਜਿਹੜੇ ਸਕੂਲ ਦਾ ਕੰਮ ਸੀ, ਮੈਂ ਡੀਸੀ ਸਾਹਿਬ ਕੋਲ ਗਿਆ, 2.75 ਕਰੋੜ ਰੁਪਈਆ ਡੀਸੀ ਸਾਹਿਬ ਨੇ ਪਾਸ ਕੀਤਾ। ਤੁਸੀਂ ਪਿੱਛੇ ਸ਼ਾਇਦ ਦੇਖੀ ਹੋਊਗੀ, ਮੇਰੇ ਇੱਕ ਦੋਸਤ ਵੱਲੋਂ ਕਿਤੇ ਕਿਸੇ ਨੇ ਵੀਡੀਓ ਬਣਾ ਕੇ ਵਾਇਰਲ ਵੀ ਹੋਈ ਸੀ, ਤੁਸੀਂ ਦੇਖੀ ਵੀ ਹੋਊਗੀ ਕਿ ਉਹ ਸਕੂਲ ਦੀ ਬਿਲਡਿੰਗ ਅੱਜ 3 ਮਹੀਨੇ ਹੋ ਗਏ, ਟੈਕਨੀਕਲ ਪ੍ਰੋਸੈਸ ਹੁੰਦੇ ਨੇ, ਉਹ ਹੋਰ ਮਹੀਨੇ ਨੂੰ ਉਹਦਾ ਕੰਮ ਸ਼ੁਰੂ ਹੋ ਜਾਊਗਾ ਸਕੂਲ ਦਾ। ਪਰ ਬੱਚਿਆਂ ਦੀ ਜਾਨ ਸਭ ਤੋਂ ਕੀਮਤੀ ਸੀ। 850 ਬੱਚਾ ਉਹ ਸਕੂਲ ਦੇ ਵਿੱਚ ਪੜ੍ਹ ਰਿਹਾ ਸੀ। ਉਹ ਬੱਚਿਆਂ ਨੂੰ ਮੈਂ 850 ਨੂੰ ਵਾਰਡ ਨੰਬਰ 40 ਦੇ ਵਿੱਚ ਹੀ ਪ੍ਰਾਈਵੇਟ ਜਗ੍ਹਾ ਦੇ ਉੱਤੇ ਮੈਂ ਉਹਨਾਂ ਨੂੰ ਜਗ੍ਹਾ ਦਵਾਈ ਤੇ ਬੱਚੇ ਜਿਹੜੇ ਸੇਫ, ਉਹਨਾਂ ਦੀ ਪੜ੍ਹਾਈ ਚੱਲ ਰਹੀ ਹੈ।
ਉੱਥੇ ਉਹ ਬੱਚੇ ਪੜ੍ਹ ਰਹੇ ਨੇ। ਤੁਸੀਂ ਸਵੇਰੇ, ਹੁਣ ਤਾਂ ਚਲੋ ਰਾਤ ਹੋ ਗਈ, ਸਵੇਰੇ ਬਿਨਾਂ ਦੱਸੇ ਜਿਹੜਾ ਮਰਜ਼ੀ ਜਾਓ, ਪਹਿਲਾਂ ਸਕੂਲ ਦੇ ਹਾਲਾਤ ਦੇਖ ਲਿਓ, ਫਿਰ ਜਿੱਥੇ ਬੱਚੇ ਟੈਂਪਰੇਰੀ ਜਗ੍ਹਾ ਦੇ ਕੇ ਪ੍ਰਾਈਵੇਟ ਉੱਥੇ ਬਿਠਾਏ, ਉੱਥੋਂ ਵੀ ਮੈਂ ਇੱਕ ਜਗ੍ਹਾ ਹੋਰ ਮੈਨੂੰ ਵਧੀਆ ਮਿਲ ਰਹੀ ਆ ਵਾਰਡ 'ਚ, ਮੈਂ ਬੱਚਿਆਂ ਨੂੰ ਉਸ ਜਗ੍ਹਾ ਤੇ ਵੀ ਸ਼ਿਫਟ ਕਰਨਾ ਸੋਚ ਰਿਹਾ ਵੀ ਯਾਰ ਜਦ ਤੱਕ ਸਕੂਲ ਨਹੀਂ ਬਣੂ, ਬੱਚਿਆਂ ਨੂੰ ਬਹੁਤ ਵਧੀਆ ਮਾਹੌਲ ਮਿਲਣਾ ਚਾਹੀਦਾ। ਹੁਣ ਇੰਨੇ ਕੰਮ ਨੇ, ਠੀਕ ਹੈ ਜੀ, ਹੁਣ ਇੰਨੇ ਕੰਮ ਜਦੋਂ ਵਾਰਡ ਨੰਬਰ 40 'ਚ ਹੋ ਰਹੇ ਨੇ ਤੇ ਨੈਚੁਰਲ ਆ, ਓਪੋਜੀਸ਼ਨ ਨੂੰ ਤਾਂ ਘਬਰਾਹਟ ਪੈਣੀ ਆ।
ਅੱਛਾ ਪ੍ਰਿੰਸ ਜੀ, ਲੱਗਦਾ ਹੈ ਕਿਤੇ ਨਾ ਕਿਤੇ ਜਿਹੜੇ ਇਹ ਪੋਸਟਰ ਲੱਗੇ ਨੇ ਨਿੰਦਣਯੋਗ ਹੈ, ਕਿਉਂਕਿ ਕਾਫੀ ਵੱਡੇ ਅਹੁਦੇ ਤੋਂ ਤੁਸੀਂ ਬੈਠੇ ਹੋ ਤੇ ਆਪੋਜੀਸ਼ਨ ਵੱਲੋਂ ਇਸ ਤਰੀਕੇ ਦਾ ਕੰਮ ਕਰਨਾ ਨਿੰਦਣਯੋਗ ਹੈ।
ਦੇਖੋ, ਜਿਹੜਾ ਮਾੜਾ ਕਰਮ ਆ ਤਾਂ ਮਾੜਾ ਜ਼ਰੂਰ ਆ, ਪਰ ਮੈਂ ਬਹੁਤ ਇੱਕ ਗੱਲ ਜਾਣਦਾ, ਮੈਨੂੰ ਅਗਰ ਉਰੇ ਤੱਕ ਕਿਸੇ ਨੇ ਬਿਠਾਇਆ ਤਾਂ ਮੈਨੂੰ ਸਾਡੇ ਵਾਰਡ ਦੇ ਲੋਕਾਂ ਨੇ ਤੇ ਪਰਮ ਪਿਤਾ ਪਰਮਾਤਮਾ ਨੇ ਮੇਰੇ ਤੇ ਬਹੁਤ ਅਪਾਰ ਕਿਰਪਾ ਕੀਤੀ ਆ, ਬਹੁਤ ਜ਼ਿਆਦਾ, ਕਿ ਮੈਨੂੰ ਇੰਨਾ ਮਾਣ ਦਿੱਤਾ ਇੰਨੀ ਛੋਟੀ ਉਮਰ 'ਚ, ਤੇ ਮੈਂ ਤਾਂ ਸਿਰਫ ਕੰਮ ਹੀ ਕਰਨੇ ਆ। ਹੁਣ ਗੱਲ ਰਹੀ ਵਾਰਡ ਨੰਬਰ 40 ਦੀ, ਜਿੱਥੇ ਪੋਸਟਰ ਲੱਗੇ ਨੇ, ਡਿਪਟੀ ਮੇਅਰ ਲੁਧਿਆਣੇ ਸ਼ਹਿਰ ਦਾ, 95 ਵਾਰਡ ਆਉਂਦੇ ਮੇਰੇ ਅੰਡਰ, ਤੇ ਮੈਂ ਲੁਧਿਆਣੇ ਸ਼ਹਿਰ ਦੇ ਵਿੱਚ ਅਗਰ ਤੁਸੀਂ ਕੋਈ ਵੀ ਵੀਡੀਓ ਦੇਖ ਰਹੇ ਹੋ ਜਾਂ ਦੇਖੋਗੇ ਹੁਣ, ਤੁਹਾਡੇ ਮਹੱਲੇ ਦੇ ਵਿੱਚ ਅਗਰ ਕੋਈ ਵੀ ਇੱਟ ਵੀ ਲੱਗੀ ਹੋਊਗੀ ਨਾ ਜੀ, ਕੋਈ ਸੜਕ, ਕੋਈ ਟਿਊਬਵੈੱਲ, ਕੋਈ ਲਾਈਟ, ਕੋਈ ਪਾਰਕ, ਕੋਈ ਪਾਣੀ, ਅਗਰ ਕੁਝ ਵੀ ਹੁੰਦਾ ਹੋਊਗਾ ਤਾਂ ਬਤੌਰ ਡਿਪਟੀ ਮੇਅਰ ਉਹਦੇ ਮੈਂ ਪਾਸ ਕਰਦਾ, ਮੇਅਰ ਸਾਹਿਬ ਪਾਸ ਕਰਦੇ ਆ, ਸੀਨੀਅਰ ਡਿਪਟੀ ਮੇਅਰ ਸਾਹਿਬ ਤੇ ਕਮਿਸ਼ਨਰ ਸਾਹਿਬ। ਅੱਜ ਮੈਂ ਤੁਹਾਨੂੰ ਦੱਸਣ ਲੱਗਿਆ ਡਿਪਟੀ ਮੇਅਰ ਤੇ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦਾ ਪ੍ਰੋਟੋਕੋਲ ਕੀ ਹੈ, ਉਹਨਾਂ ਦੇ ਕੀ ਕੰਮ ਹੁੰਦੇ ਨੇ। ਚਾਰ ਬੰਦੇ ਐਫਐਨਸੀਸੀ ਦੇ ਵਿੱਚ ਬੈਠਦੇ ਨੇ, ਉਹਦੇ ਵਿੱਚੋਂ ਇੱਕ ਮੈਂ ਹਾਂ। ਅਸੀਂ 1150 ਕਰੋੜ ਰੁਪਏ ਦਾ ਬਜਟ ਆ ਲੁਧਿਆਣੇ ਸ਼ਹਿਰ ਦਾ। ਉਹ ਜਿੰਨੇ 95 ਵਾਰਡਾਂ 'ਚ ਕੰਮ ਹੁੰਦੇ ਆ, ਅਗਰ ਕੋਈ ਵੀ ਕੌਂਸਲਰ ਸਾਥੀ, ਚਾਹੇ ਕੋਈ ਓਪੋਜੀਸ਼ਨ ਦਾ, ਚਾਹੇ ਸਾਡੀ ਪਾਰਟੀ ਦਾ ਕੌਂਸਲਰ, ਕੌਂਸਲਰ ਆ, ਜਿੰਨੇ ਐਮਐਲਏ ਸਾਹਿਬ ਸਤਿਕਾਰਯੋਗ ਨੇ, ਮੰਤਰੀ ਸਾਹਿਬ, ਅਗਰ ਉਹਨਾਂ ਦੇ ਹਲਕੇ ਦਾ ਵੀ ਕੋਈ ਕੰਮ ਆ ਨਾ, ਤਾਂ ਉਹ ਇੱਕ ਲੈਟਰ ਆਪਣੇ ਲੈਟਰ ਪੈਡ ਤੇ ਲਿਖ ਕੇ ਸਾਡੇ ਕੋਲ ਭੇਜਦੇ ਨੇ, ਤਾਂ ਉਹ ਡਿਸਕਸ ਕਰਕੇ ਉਹਨੂੰ ਪਾਸ ਕਰਕੇ ਫੇਰ ਜਾ ਕੇ ਲੁਧਿਆਣੇ ਸ਼ਹਿਰ 'ਚ ਕੰਮ ਹੁੰਦਾ। ਅਗਰ ਲੁਧਿਆਣੇ ਸ਼ਹਿਰ ਜਿੰਨੇ ਕੰਮ ਹੋ ਰਹੇ ਨੇ, ਮੈਂ ਕੱਲ ਅਸੀਂ ਪਤਾ ਕੀਤਾ 180 ਕਰੋੜ ਰੁਪਏ ਦੇ, 180 ਕਰੋੜ ਦੇ ਕੰਮ ਪਾਸ ਕੀਤੇ ਨੇ ਜੀ, ਤੇ 400 200 ਕਰੋੜ ਦੇ ਕੰਮ ਅਸੀਂ ਹੋਰ ਪਾਸ ਕਰਨ ਜਾ ਰਹੇ ਹਾਂ। ਸਾਡੇ ਕੋਲ ਇੰਨਾ ਫਾਈਨੈਂਸ਼ੀਅਲੀ ਪੇਮੈਂਟ ਪਈ ਆ ਕਾਰਪੋਰੇਸ਼ਨ ਕੋਲ। ਲੋਕ ਕਹਿੰਦੇ ਨੇ ਕਿਤੇ ਕਾਰਪੋਰੇਸ਼ਨ ਕੋਲ ਪੈਸੇ ਨਹੀਂ, ਕਾਰਪੋਰੇਸ਼ਨ ਕੋਲ ਬਹੁਤ ਪੈਸਾ, ਪਰ ਉਹ ਪੈਸਾ ਸਾਰਾ ਤੁਹਾਡਾ ਸਾਰਿਆਂ ਦਾ, ਤੁਹਾਡਾ ਟੈਕਸ ਰੂਪੀ ਪੈਸਾ।
ਪ੍ਰਿੰਸ ਜੀ, ਇੱਕ ਜਾਂਦੇ ਛੋਟਾ ਲਾਸਟ ਸਵਾਲ ਹੈ। ਤੇ ਕਹਿੰਦੇ ਜਿਹੜਾ ਤੁਹਾਨੂੰ ਲੱਭੂਗਾ ਉਹ ਜਿਹੜਾ ਇਨਾਮ ਦੀ ਅਮਾਉਂਟ ਵੀ ਰੱਖੀ ਗਈ, ਫਿਲਹਾਲ ਤਾਂ ਜਿਹੜੀ ਅਮਾਉਂਟ ਆ ਉਹ ਛੋਟੀ ਰੱਖੀ ਗਈ, ਤੇ ਜਿਵੇਂ ਲੋਕ ਬੈਠੇ ਸੈਂਕੜੇ ਤਾਦਾਦ 'ਚ ਬੈਠੇ ਨੇ, ਲੱਗਦਾ ਜਿਹੜੀ ਅਮਾਉਂਟ ਰੱਖੀ ਤਾਂ ਉਹਨਾਂ ਨੇ ਛੋਟੀ ਹੈ, ਉਹਨਾਂ ਨੂੰ ਇਨਾਮ ਜਿਹੜਾ ਰੱਖਣਾ ਮਹਿੰਗਾ ਪੈ ਜਾਊਗਾ?
ਨਹੀਂ, ਦੇਖੋ, ਮੈਂ ਇੰਨੀ ਗੱਲ ਨਹੀਂ ਕਹਿੰਦਾ, ਮੈਂ ਬਹੁਤ ਦੇਖੋ, ਮੈਂ ਦੱਸਦਾ ਜੀ।
ਜਾਂਚ, ਇਸ ਚੀਜ਼ ਦੀ ਜਾਂਚ ਕਰਾਓਗੇ?
ਮੈਂ ਬਹੁਤ ਆਮ ਇਨਸਾਨ ਆ, ਪਰਮਾਤਮਾ ਕਰੇ ਮੇਰੇ 'ਚ ਕਦੀ ਹੰਕਾਰ ਨਾ ਆਵੇ, ਹਾਲੇ ਤੱਕ ਤਾਂ ਆਇਆ ਨਹੀਂ। ਮੈਨੂੰ ਕਿਸੇ ਨਾਲ ਕੋਈ ਨਫ਼ਰਤ ਨਹੀਂ, ਕਿਸੇ ਨਾਲ ਵੀ ਕੋਈ ਨਫ਼ਰਤ। ਜਿਸ ਬੰਦੇ ਨੇ ਵੀ ਪੋਸਟਰ ਲਾਇਆ, ਮੈਨੂੰ ਉਹਦੇ ਨਾਲ ਵੀ ਨਫ਼ਰਤ ਨਹੀਂ।
ਕਾਰਵਾਈ ਦੀ ਮੰਗ ਕਰਦੇ ਹੋ?
ਦੇਖੋ ਮੇਰਾ ਬ੍ਰਦਰ, ਮੈਂ ਸਿਰਫ ਪੋਜ਼ਿਟਿਵ ਰਾਜਨੀਤੀ ਕਰਦਾ, ਮੈਨੂੰ ਕੋਈ ਕਿਸੇ ਨਾਲ ਗੁੱਸਾ ਨਹੀਂ ਆਉਂਦਾ। ਮੈਨੂੰ ਅਗਰ ਛੱਡੋ 1000 ਪੋਸਟਰ ਕੋਈ ਲਾ ਦੇਵੇ, ਮੇਰੇ ਸਾਹਮਣੇ ਵੀ ਕੋਈ ਲਾ ਦੇ, ਮੈਨੂੰ ਤਾਂ ਵੀ ਕੋਈ ਗੁੱਸਾ ਨਹੀਂ ਆਉਂਦਾ। ਮੈਨੂੰ ਸਿਰਫ ਇੰਨਾ ਪਤਾ, ਮੈਨੂੰ ਮਹਾਰਾਜ ਨੇ ਭਾਗ ਲਾਏ ਆ, ਮੈਂ ਉਸ ਪਰਮਾਤਮਾ ਦੇ ਰਜ਼ਾ ਤੇ ਰਹਿਣ ਵਾਲਾ ਬੰਦਾ, ਮੈਨੂੰ ਕਿਸੇ ਨਾਲ ਕੋਈ ਨਫ਼ਰਤ ਨਹੀਂ, ਨਾ ਮੈਨੂੰ ਕੋਈ ਗੁੱਸਾ। ਮੈਂ ਸਿਰਫ ਕੰਮ ਕਰ ਰਿਹਾ ਡਿਵੈਲਪਮੈਂਟ ਦੇ, ਉਹ ਜਿੰਨੇ ਮਰਜ਼ੀ ਕਰੋ।
ਠੀਕ ਹੈ। ਠੀਕ।
ਮੇਰਾ ਸਟਾਫ ਮੈਂਬਰ ਨੇ ਸਾਰੇ, ਮੇਰੇ ਛੋਟੇ ਭਾਈ ਨੇ। ਇਹ ਰੂਟੀਨ ਦੇ ਵਿੱਚ ਜਿਹੜਾ 10 ਲੱਖ ਦਾ ਬੀਮੇ ਦੇ, ਉਹ ਵੀ ਅਸੀਂ ਇੱਥੇ ਕੰਮ ਕਰਦੇ ਹਾਂ। ਵੋਟਰ ਕਾਰਡ, ਕੱਲ੍ਹ ਮੇਰੇ ਆਫਿਸ ਦੇ ਵਿੱਚ ਕੱਲ੍ਹ ਆਧਾਰ ਕਾਰਡ ਦਾ ਕੈਂਪ ਵੀ ਲੱਗਿਆ ਰਿਹਾ, 6 ਘੰਟੇ ਚੱਲਿਆ। ਤੇ ਖਾਸ ਕਰਕੇ ਜਿਹੜੇ ਬੱਚਿਆਂ ਦਾ ਹੁੰਦਾ, ਬੱਚਿਆਂ ਦੇ ਸਕੂਲ ਦੇ ਲਈ, ਉਹ ਸਾਰੇ ਬੱਚੇ, ਲੇਡੀਜ਼, ਮੇਰੀਆਂ ਭੈਣਾਂ, ਭਰਾ ਸਾਰੇ ਆਉਂਦੇ ਨੇ। ਹਾਂ ਸੱਚ, ਇੱਕ ਗੱਲ ਮੈਂ ਮੈਸੇਜ ਦਿੰਦਾ ਹੋਰ ਸਾਰਿਆਂ ਨੂੰ ਵੀ ਨੈਕਸਟ ਸੰਡੇ ਤੋਂ ਇਸ ਦਫ਼ਤਰ ਦੇ ਵਿੱਚ ਆਪਣਾ ਬਜ਼ੁਰਗਾਂ ਲਈ, ਹਰ ਇੱਕ ਲਈ, ਬੱਚੇ ਲਈ ਅੱਖਾਂ ਦਾ ਚੈੱਕਅਪ ਕੈਂਪ ਹੋਊਗਾ ਤੇ ਜਿਹਦੇ ਵਿੱਚ ਜਿਹੜਾ ਵੀ ਡਾਕਟਰ ਸਾਹਿਬ ਵੱਲੋਂ ਕਿਹਾ ਜਾਊਗਾ ਵੀ ਜਿੱਥੇ ਐਨਕ ਦੀ ਲੋੜ ਆ, ਉਹਨਾਂ ਨੂੰ ਐਨਕ ਦਿੱਤੀ ਜਾਊਗੀ। ਮੇਰਾ ਇੱਕ ਮੈਸੇਜ ਇਹ ਸਾਰਿਆਂ ਨੂੰ ਨਾ ਤੁਸੀਂ ਫਾਰਵਰਡ ਜ਼ਰੂਰ ਕਰਿਓ ਕਿ ਮੇਰਾ ਆਫਿਸ ਚਿਮਨੀ ਰੋਡ ਦੇ ਉੱਤੇ, ਚਿਮਨੀ ਰੋਡ ਦੇ ਉੱਤੇ ਵਾਰਡ ਨੰਬਰ 40, ਨੀਅਰ ਚਿਮਨੀ ਵਾਲੀ ਗਲੀ ਆ, ਉਹਦੇ ਆਪੋਜ਼ਿਟ ਮੇਨ ਤੇ ਮੇਰਾ ਆਫਿਸ ਆ। ਹਰ ਸੰਡੇ ਨੂੰ ਅਸੀਂ ਕੈਂਪ ਲਾਉਣ ਜਾ ਰਹੇ ਹਾਂ ਤੇ ਤੁਸੀਂ ਆਹ ਮੈਸੇਜ ਇੱਕ ਮੇਰਾ ਪਲੀਜ਼ ਜਿੰਨੇ ਮੇਰੇ ਦੋਸਤ ਮਿੱਤਰ ਆਪਣੇ ਪੜੋਸੀ, ਫ੍ਰੀ ਆਫ ਕੋਸਟ, ਉਹ ਤੁਸੀਂ ਜ਼ਰੂਰ ਲਾਇਓ ਕਿ ਅਸੀਂ ਸਾਰੇ ਦੋਸਤ ਮਿੱਤਰ ਮੇਰੇ ਜਿਹੜੇ ਮੇਰੇ ਨਾਲ ਮੇਰੇ ਜਿਹੜੇ ਮੈਨੂੰ ਪਿੱਛੇ ਹਮੇਸ਼ਾ ਸਪੋਰਟ ਕਰਦੇ ਆਏ ਨੇ, ਔਰ ਸਾਰਿਆਂ ਸਾਡੇ ਸੋਚ ਆ ਵੀ ਅਸੀਂ ਆਪਣਾ ਵਾਰਡ 'ਚ ਚਾਹੇ ਉਹ ਕਿਤੋਂ ਵੀ ਲੁਧਿਆਣੇ ਸ਼ਹਿਰ 'ਚੋਂ ਕਿਤੋਂ ਵੀ ਕੋਈ ਬਜ਼ੁਰਗ ਆਵੇ ਤੇ ਅਸੀਂ ਉਹਦੇ ਲਈ ਕੁਛ ਕਰ ਸਕੀਏ। ਇਹ ਮੇਰੇ ਦੋਸਤ ਸਾਰੇ ਅਸੀਂ ਇਕੱਠੇ ਹੋ ਕਰਨਾ ਚਾਹ ਰਹੇ ਹਾਂ। ਅਸੀਂ ਇਸ ਆਫਿਸ ਤੋਂ ਸ਼ੁਰੂ ਕਰਨ ਲੱਗੇ ਹਾਂ ਤੇ ਪਲੀਜ਼ ਤੁਸੀਂ ਸਾਰੇ ਜ਼ਰੂਰ ਮੈਸੇਜ ਕਨਵੇ ਕਰਿਓ ਸਾਰੇ। ਧੰਨਵਾਦ।
ਹਾਂ, ਕੀ ਨਾਮ ਹੈ ਤੁਹਾਡਾ?
ਮੀਰਾ ਰਾਣੀ।
ਅੱਛਾ, ਕਿਹੜੇ ਇਲਾਕੇ 'ਚ ਰਹਿੰਦੇ ਹੋ?
ਮੈਂ ਸ਼ਿਮਲੇ ਪਰ ਰਹਿ ਰਹੀ।
ਅੱਛਾ, ਤੁਸੀਂ ਡਿਪਟੀ ਮੇਅਰ ਸਾਹਿਬ ਦੇ ਦਫ਼ਤਰ ਵੀ ਆਉਂਦੇ ਹੋਵੋਗੇ ਤੇ ਲਾਪਤਾ ਦੇ ਪੋਸਟਰ ਲੱਗੇ ਆ, ਜਦੋਂ ਤੁਸੀਂ ਦਫ਼ਤਰ ਆਉਂਦੇ ਹੋ, ਮਿਲਦੇ ਡਿਪਟੀ ਮੇਅਰ ਸਾਹਿਬ?
ਹਾਂਜੀ। ਹਾਂ। ਹਾਂਜੀ, ਬਰਾਬਰ ਮਿਲਦੇ ਡਿਪਟੀ ਮੇਅਰ। ਮੇਰੀ ਬੇਟਾ, ਮੇਰਾ ਪੋਤਾ बीमार हुआ ना, मेरी मदद बहुत की। ਮੇਰੇ ਆਸ ਗੁਆਂਢ ਦੀ ਮਦਦ ਕਰਦੇ ਨਾ। बहुत अच्छा लड़का है, बहुत बढ़िया ना। हाँ, मेरी मदद बहुत की, कम 1.5-2 लाख की मदद की।
ਅੱਛਾ ਜੀ, ਫਾਈਨੈਂਸ਼ੀਅਲੀ ਦੀ ਮਦਦ ਕੀਤੀ?
हाँ जी, हाँ जी।
ਅੱਛਾ, ਜਿਨ੍ਹਾਂ ਦੇ ਵੱਲੋਂ ਪੋਸਟਰ ਲਗਾਏ ਗਏ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
उन्हें मैसेज यही देना चाहते हैं कि भाई भी अच्छा है, देना आगे तरक्की करे, आगे अपने पदवी ले, बहुत काम अच्छा कर रहा है ना।
ਅੱਛਾ, ਇਲਾਕੇ ਦੇ ਕੰਮ ਹੋ ਰਹੇ ਸਾਰੇ?
सारे हो रहे काम, कोई काम बाकी नहीं है ना। ਅਸੀਂ बताओ 20 ਬੁੜੀਆਂ खड़ी करते हैं, ਅਸੀਂ तो उन्हें किले ही आए ना, तबीयत जी नहीं ठीक है, लेकिन काम बहुत बढ़िया करता है, किसी चीज़ का लांबा नहीं है ना। ठीक है बेटा।
ਤੇ ਅਗਲੀ ਵਾਰ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੌਰਵ ਹੈ ਜੀ।
ਅੱਛਾ, ਕੀ ਕਹਿਣਾ ਚਾਹੋਗੇ ਜੀ?
ਵਧੀਆ ਕੰਮ ਕਰਦੇ ਆ ਡਿਪਟੀ ਮੇਅਰ ਸਾਹਿਬ। ਮੇਰੀ ਫੈਕਟਰੀ ਹੈ ਤੇ 4 ਨੰਬਰ ਗਲੀ 'ਚ। ਸਾਡੇ ਜਿਵੇਂ ਹੁਣ ਲੋਕੀ ਰਾਤ ਨੂੰ ਕੂੜਾ ਸੁੱਟ ਜਾਂਦੇ ਆ, ਮਿੱਟੀ ਦਾ ਢੇਰ ਲੱਗੇ, ਮੈਂ ਇਹਨਾਂ ਨੂੰ ਇੱਕ ਵਾਰ ਫੋਨ ਕੀਤਾ ਕਿ ਇੱਦਾਂ ਕੰਮ ਆ, ਇਹਨਾਂ ਨੇ ਸਵੇਰੇ ਹੀ ਉਹ ਕੰਮ ਕਰਵਾਤਾ। ਬਾਕੀ ਕਹਿਣ ਦਾ ਇਹ ਆ ਕਿ ਇਹਨਾਂ ਦੇ ਇਹ ਇਕੱਲੇ ਨਹੀਂ ਕੰਮ ਕਰਨਾ, ਲੋਕਾਂ ਦੇ ਨਾਲ ਰਲ ਕੇ ਕੰਮ ਕਰਨਗੇ। ਜਿਵੇਂ ਹੁਣ ਲੋਕੀ ਲਾ ਰਹੇ ਡੰਪ, ਉਹਨੂੰ ਦੇਖਣਾ ਪੈਣਾ, ਕੂੜੇ ਵਾਲੇ ਲਾਓ ਵੀ ਆਪਣੇ ਘਰੇ ਜਿਹੜੇ ਰੇਹੜੀਆਂ ਆਉਂਦੀਆਂ। ਉਹ ਵੀ ਸੈੱਟ ਕਰਨਗੇ।
ਅੱਛਾ, ਜਿਹੜੇ ਡਿਪਟੀ ਮੇਅਰ ਸਾਹਿਬ ਨੇ ਲਾਪਤਾ ਦੇ ਪੋਸਟਰ ਲੱਗੇ ਤੇ ਆਸਾਨੀ ਦੇ ਨਾਲ ਮਿਲ ਜਾਂਦੇ, ਜਿਵੇਂ ਤੁਸੀਂ ਕਹਿ ਰਹੇ ਹੋ 4 ਨੰਬਰ ਗਲੀ?
ਉਹ ਤਾਂ ਜਦੋਂ ਆਓ ਜਾਂ ਫੋਨ ਕਰੋ ਆਓ, ਇੱਥੇ ਹੀ ਬੈਠੇ ਹੁੰਦੇ, ਸਾਨੂੰ ਤਾਂ ਕੋਈ ਦਿੱਕਤ ਨਹੀਂ ਆਈ।
ਕੋਈ ਪਰੇਸ਼ਾਨੀ ਨਹੀਂ ਆਉਂਦੀ?
ਨਹੀਂ, ਕੋਈ ਪਰੇਸ਼ਾਨੀ।
ਸਾਰੇ ਕੰਮ ਹੋ ਰਹੇ?
ਹਾਂਜੀ।
ਜਿਨ੍ਹਾਂ ਵੱਲੋਂ ਪੋਸਟਰ ਲਗਾਏ ਗਏ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਹੁਣ ਕੀ ਕਹਿਣਾ ਚਾਹੀਏ ਜੀ, ਜਿੰਨੀ ਕੁ ਬੰਦੇ ਦੀ ਮੱਤ ਉਹਨਾਂ ਨੇ ਉਨੀ ਕੁ ਯੂਜ਼ ਕਰ ਲਈ ਜੀ।
ਠੀਕ ਹੈ। ਕੀ ਨਾਮ ਹੈ ਤੁਹਾਡਾ ਜੀ? ਕਿਹੜੇ ਇਲਾਕੇ ਰਹਿੰਦੇ ਹੋ?
ਮੇਰਾ ਜੀ ਅਵਤਾਰ ਸਿੰਘ ਨਾਮ ਹੈ।
ਅਵਤਾਰ ਜੀ, ਕੀ ਕਹਿਣਾ ਚਾਹੋਗੇ, ਇੱਕ ਲਾਪਤਾ ਦੇ ਪੋਸਟਰ ਲੱਗੇ ਡਿਪਟੀ ਮੇਅਰ ਸਾਹਿਬ ਦੇ, ਤੁਸੀਂ ਦਫ਼ਤਰ ਆਉਂਦੇ ਹੋ ਤੇ ਮਿਲਦੇ ਨੇ ਡਿਪਟੀ ਮੇਅਰ ਸਾਹਿਬ?
ਹਾਂਜੀ, ਡਿਪਟੀ ਮੇਅਰ ਸਾਹਿਬ ਇੱਥੇ ਹੀ ਹੁੰਦੇ। ਕੋਈ ਵੀ ਮੁਹੱਲੇ ਦਾ ਵਸਨੀਕ ਆਉਂਦਾ, ਕੋਈ ਸਾਡੇ ਗਲੀ ਮੁਹੱਲੇ 'ਚ ਆਉਂਦੇ, ਇੱਥੇ ਹੀ ਮਿਲਦੇ ਨੇ ਉਹਨਾਂ ਦੇ। ਬਾਕੀ ਜੋ ਕੋਈ ਕੰਮ ਜਾਂਦੇ ਨੇ ਤੇ ਮੇਅਰ ਸਾਹਿਬ ਬੈਠੇ ਹੁੰਦੇ ਆ, ਉਹਨਾਂ ਦੇ ਬ੍ਰਦਰ ਬੈਠੇ ਹੁੰਦੇ, ਪੂਰਾ ਪਰਿਵਾਰ ਹੀ ਸੇਵਾ ਕਰਦਾ ਇੱਥੇ। ਜੇ ਮੇਅਰ ਸਾਹਿਬ ਕਾਰਪੋਰੇਸ਼ਨ ਦਫ਼ਤਰ ਵੀ ਜਾਣਾ ਹੁੰਦਾ ਉਹਨਾਂ ਨੇ ਤੇ ਬ੍ਰਦਰ, ਪੂਰਾ ਪਰਿਵਾਰ ਸੇਵਾ 'ਚ ਲੱਗਿਆ ਹੋਇਆ ਵੀ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਅੱਛਾ, ਜਿਹੜੇ ਕੰਮ ਸਾਰੇ ਹੋ ਰਹੇ?
ਹਾਂਜੀ ਭਾਈ, ਬਕਾਇਦਾ ਸਵੇਰੇ ਸ਼ਾਮ ਆਉਂਦੇ ਨੇ ਇੱਥੇ।
ਅੱਛਾ, ਜਿਨ੍ਹਾਂ ਵੱਲੋਂ ਪੋਸਟਰ ਲਗਾਏ ਗਏ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਗੱਲ ਲੱਗਦਾ ਨਿੰਦਣਯੋਗ ਹੈ, ਕਾਫੀ ਵੱਡੇ ਅਹੁਦੇ ਤੇ ਬੈਠੇ ਨੇ।
ਇਹ ਦੇਖੋ, ਬਹੁਤ ਨਰਮ ਇਨਸਾਨ ਨੇ ਡਿਪਟੀ ਮੇਅਰ ਸਾਹਿਬ। ਇਹ ਤਾਂ ਹੁਣ ਉਹਨਾਂ ਨੂੰ ਰੱਬ ਹੀ ਅਕਲ ਬਖਸ਼ੇ ਜੀ, ਆਪਾਂ ਤਾਂ ਇਹੀ ਕਵਾਂਗੇ।
ਠੀਕ।